ਮੌੜ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਪਿੰਡ ਕਿਰਪਾਲ ਸਿੰਘ ਵਾਲੇ ਤੁਸੀਂ ਲੋਕਾਂ ਨੂੰ ਮਿਲੇ ਹੋ, ਉਹਨਾਂ ਦੀ ਸਮੱਸਿਆਵਾਂ ਸੁਣੀਆਂ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਭ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖਿਆਗਾ ਪਿੱਛੇ ਜੇ ਜਦੋਂ ਕੁਦਰਤੀ ਕਰੋਪੀ ਆਉਂਦੀ ਹੈ, ਆਪਣੇ ਪੰਜਾਬ ਦੇ ਵਿੱਚ ਹੜ੍ਹ ਆਏ, ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਅਤੇ ਸਮੁੱਚੀ ਕਾ- ਕਾਂਗਰਸ ਹਾਈ ਕਮਾਂਡ ਨੇ ਹੜ੍ਹਾਂ ਦੇ ਵਿੱਚ ਦੇਖਿਆ ਤੁਸੀਂ, ਉਹ ਪਿੰਡਾਂ ਦੇ ਵਿੱਚ ਗਏ, ਜਿਹੜੇ ਸਾਡੇ ਕਿਸਾਨ ਸੀ ਜਾਂ ਮਜ਼ਦੂਰ ਸੀ ਜੋ ਹੜ੍ਹਾਂ ਦੀ ਮਾਰ ਝੱਲੀ, ਉਹਨਾਂ ਦੀ ਪਾਰਟੀ ਵੱਲੋਂ ਮਦਦ ਕੀਤੀ ਗਈ। ਹੁਣ ਜਿਹੜੇ ਦੇ ਘਰ ਗਿਰ ਗਏ ਜਾਂ ਜਿਨ੍ਹਾਂ ਦੀਆਂ ਛੱਤਾਂ ਫਟ ਗਈਆਂ, ਅਸੀਂ ਉਹਨਾਂ ਦੀ ਰਿਪੋਰਟਾਂ ਤਿਆਰ ਕਰ ਰਹੇ ਹਾਂ। ਸਾਡੇ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਪਹੁੰਚਾ ਰਹੇ ਹਾਂ। ਉਹਨਾਂ ਨੇ ਕੀ ਕਰਨਾਗਾ, ਇਹ ਰਿਪੋਰਟਾਂ ਤਿਆਰ ਕਰੀ ਜਾਂਦੇ ਆ ਵੀ ਅਸੀਂ ਸਰਕਾਰ ਤੇ ਦਬਾਅ ਪਾ ਕੇ ਸਾਡੇ ਜਿਹੜੇ ਗਰੀਬ ਲੋਕ ਨੇ, ਦੇਖੋ ਆਹ ਸਾਡੇ ਮਾਤਾ ਮਾਤਾ ਭੈਣਾਂ ਖੜੀਆਂ, ਇਹਨਾਂ ਦੇ ਘਰ ਫਟ ਗਏ, ਅੱਜ ਦੱਸ ਰਹੀਆਂ ਸਾਡੀਆਂ ਛੱਤਾਂ ਫਟ ਗਈਆਂ। ਤੇ ਕਿਉਂਕਿ ਜਿਹੜੇ ਇੱਕ ਆਪਣੇ ਤੇ ਕਾਂਗ ਆਪਣੇ ਆਮ ਪਾਰਟੀ ਦੀ ਸਰਕਾਰ ਆ, ਇਹਨਾਂ ਨੇ ਅੱਜ ਤੱਕ ਕੋਈ ਵੀ ਆ ਕੇ ਕੰਮ ਨਹੀਂ ਕੀਤਾ। ਜਦੋਂ ਇੱਥੇ ਮਾਤਾ ਭੈਣਾਂ ਨੂੰ ਪੁੱਛਿਆ, ਮੈਂ ਵੀ ਆਪਣੇ ਜੋ ਐਮ ਐਲ ਏ ਸਾਹਿਬ ਨੇ, ਉਹ ਕਹਿੰਦੇ ਵੀ ਸੱਤ ਵੋਟਾਂ ਲੈ ਗਈ, ਮੁੜ ਕੇ ਤਾਂ ਕਿਤੇ ਆਏ ਨਹੀਂ। ਵੀ ਉਹਨਾਂ ਦਾ ਕੰਮ ਸੀਗਾ ਹਾਂ ਪਿੰਡਾਂ ਦੇ ਵਿੱਚ ਆਉਂਦੇ, ਜਿਵੇਂ ਸਾਡੀਆਂ ਭੈਣ ਨੇ ਦੱਸਿਆ ਵੀ ਇਹਦਾ ਘਰ ਫਟ ਗਿਆ, ਇਹ ਕਾਗਜ਼ ਦੀ ਸੱਤ ਲਾਈ ਬੈਠੇ, ਕਾਗਜ਼ ਪਾ ਕੇ ਬੈਠੇ ਨੇ ਕਿ ਬੱਚੇ ਨੇ ਛੋਟੇ ਛੋਟੇ, ਇਹ ਗਰੀਬ ਲੋਕ ਕਿੱਥੋਂ ਪਾਲਣਗੇ? ਅਸੀਂ ਤੇ ਸਰਕਾਰ ਤੇ ਦਬਾਅ ਪਾਉਣੇ ਆ ਵੀ ਸਾਡੀਆਂ ਮਾਤਾ ਭੈਣਾਂ, ਸਾਡੇ ਬਜ਼ੁਰਗ ਸਾਰੇ ਗਰੀਬ ਬੰਦੇ ਨੇ, ਵੀ ਤੁਸੀਂ ਅੱਜ ਤੱਕ ਸਾਢੇ ਤਿੰਨ ਸਾਲਾਂ ਸਾਡੇ ਗਰੀਬ ਲੋਕਾਂ ਦਾ ਕੁਛ ਨਹੀਂ ਕੀਤਾ। ਸਾਡੇ ਦ- ਆਪਣੇ ਹਲਕੇ ਦੇ ਲੋਕ ਦੁਖੀ ਨੇ, ਤੁਸੀਂ ਆਓ। ਸਰਕਾਰ ਨੂੰ ਅਸੀਂ ਕਹਿੰਦੇ ਹਾਂ ਵੀ ਤੁਸੀਂ ਪਿੰਡਾਂ ਦੇ ਵਿੱਚ ਆਓ, ਪਿੰਡਾਂ ਦੇ ਵਿੱਚ ਆ ਕੇ ਗਰੀਬ ਲੋਕਾਂ ਦੀ ਸਮੱਸਿਆ ਸੁਣੋ। ਇਹਨਾਂ ਮਾਤਾ ਭੈਣਾਂ ਜਿਹੜਾ ਕਾਗਜ਼ ਦੇ ਥੱਲੇ ਬੈਠੀਆਂ ਨੇ, ਘਰ ਤਾਂ ਬਣਾ ਕੇ ਦਿਓ ਨਾ। ਤੁਹਾਨੂੰ ਵੋਟਾਂ ਪਾਈਆਂ, ਤੁਹਾਡੀ ਸਰਕਾਰ ਬਣਾਈ ਵੀ ਸਾਡੇ ਇਹ ਕੁਛ ਨਾ ਕੁਛ ਕਰਨਗੇ, ਤੁਸੀਂ ਪਿੰਡਾਂ ਦੇ ਵਿੱਚੋਂ ਹੀ ਗਾਇਬ ਹੋ ਗਏ। ਅੱਜ ਅਸੀਂ ਜਾ ਕੇ ਦੇਖਿਆ, ਕਈ ਪਿੰਡਾਂ ਦੇ ਵਿੱਚ ਗਏ ਅਸੀਂ, ਸਾਰੇ ਪਿੰਡਾਂ ਦੇ ਵਿੱਚ ਕਿ ਸਾਡੇ ਕਿਤੇ ਕਿਤੇ ਐਮ ਐਲ ਏ ਸਾਹਿਬ ਹੀ ਨਹੀਂ ਆਏ। ਐਮ ਐਲ ਏ ਸਾਹਿਬ ਐਂ ਲੱਗਦਾ ਜਿਵੇਂ ਮਹਿਲ ਕਲਾਂ ਚੋਂ ਗੁੰਮ ਹੋ ਗਏ ਹੁੰਦੇ ਨੇ, ਕਿਤੇ ਵੀ ਨਹੀਂ ਆਏ। ਅਸੀਂ ਉਹਨਾਂ ਦੇ ਪਿੰਡ ਜਾ, ਕੱਲ੍ਹ ਨੂੰ ਉਹਨਾਂ ਦੇ ਪਿੰਡ ਵੀ ਜਾਣਾ, ਅਸੀਂ ਪੰਡੋਰੀ ਪਿੰਡ ਦੇ ਵਿੱਚ ਵੀ ਜਾਣਾ, ਉੱਥੇ ਵੀ ਪੁੱਛਣਾ ਜਾ ਕੇ ਲੋਕਾਂ ਨੂੰ ਵੀ ਤੁਹਾਡੇ ਪਿੰਡ ਦੇ ਵਿੱਚ ਐਮ ਐਲ ਏ ਸਾਹਿਬ ਆਏ? ਉੱਥੇ ਵੀ ਕਈ ਲੋਕਾਂ ਦੇ ਘਰ ਡਿੱਗੇ ਨੇ। ਉਹ ਗਰੀਬ ਲੋਕ ਸਾਨੂੰ ਨਿੱਤ ਫੋਨ ਲਾਉਂਦੇ ਨੇ, ਕਿਉਂਕਿ ਹਲਕਾ ਵੱਡਾ ਗਾ। ਅਸੀਂ ਹੌਲੀ ਵੀ ਥੋੜ੍ਹੇ ਦੋ ਦੋ ਪੰਜ ਪੰਜ ਪਿੰਡਾਂ 'ਚ ਜਾ ਕੇ ਗਰੀਬ ਲੋਕਾਂ ਦੀਆਂ ਸਮੱਸਿਆ ਸੁਣਦੇ ਹਾਂ। ਫਿਰ ਅਸੀਂ ਪ੍ਰਸ਼ਾਸਨ ਨਾਲ ਗੱਲ ਕਰੀ, ਡੀ ਸੀ ਸਾਹਿਬ ਨਾਲ ਗੱਲ ਕਰੀ, ਐਸ ਡੀ ਐਮ ਸਾਹਿਬ ਨਾਲ ਗੱਲ ਕਰੀ, ਬੀ ਡੀ ਓ ਸਾਹਿਬ ਨਾਲ ਗੱਲ ਕਰੀ। ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿੱਤਾ। ਉਹ ਕਹਿੰਦੇ ਜੀ ਤੁਸੀਂ ਗੁਰਮੇਲ ਸਿੰਘ ਜੀ ਮੌੜ ਸਾਹਿਬ ਸਾਡੇ ਕੋਲ।